Viewers, welcome back to program. So viewers, annual section 'ਚ ਆਪਾਂ ਗੱਲਬਾਤ ਕਰਾਂਗੇ ਕਿ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਜੈ ਰਾਮ ਰਮੇਸ਼ ਨੇ ਕਿਹਾ ਹੈ ਕਿ ਮੋਦੀ ਸਰਕਾਰ ਸੰਸਕ੍ਰਿਤ ਜ਼ੁਬਾਨ ਦੀ ਪ੍ਰਮੋਸ਼ਨ ਲਈ ਤਾਂ ਬਹੁਤ ਸਾਰਾ ਧਨ ਖਰਚ ਕਰ ਰਹੀ ਹੈ, ਪਰ ਦੂਸਰੀਆਂ ਕਲਾਸਿਕ ਜ਼ੁਬਾਨਾਂ ਨੂੰ ਪੂਰੀ ਤਰ੍ਹਾਂ ਅਣਗੌਲਿਆ ਕੀਤਾ ਜਾ ਰਿਹਾ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਹੀ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ, ਉਹ ਆਪਾਂ ਐਂਟਰਟੇਨ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਪਹਿਲਾਂ ਤਾਂ ਅਸੀਂ ਇਹ ਸਪਸ਼ਟ ਕਰ ਦਈਏ, ਬਹੁਤ ਵਾਰ ਇਹ ਕਿਹਾ ਜਾਂਦਾ ਜੀ ਹਿੰਦੀ ਰਾਸ਼ਟਰੀ ਜ਼ਬਾਨ ਹੈ।
ਹੂੰ
ਕੋਈ ਕਨਸਟੀਟਿਊਸ਼ਨ ਦੇ ਵਿੱਚ ਭਾਰਤ ਦੇ ਇੰਡੀਆ ਨੂੰ ਰਾਸ਼ਟਰੀ ਜ਼ਬਾਨ ਨਹੀਂ ਕਿਹਾ ਗਿਆ, ਦਫ਼ਤਰੀ ਜ਼ਬਾਨ ਜ਼ਰੂਰ ਹੈ, ਕਿਉਂਕਿ ਜਿਹੜੀਆਂ ਭਾਰਤ ਦੇ ਸੰਵਿਧਾਨ ਦੇ ਵਿੱਚ ਜ਼ਬਾਨਾਂ, ਰੀਜਨਲ ਲੈਂਗੁਏਜਿਸ ਨੂੰ ਰੈਕਗਨਾਈਜ਼ ਕੀਤਾ ਗਿਆ ਹੈ, ਜਿਹੜੇ ਕਰੰਸੀ ਨੋਟਸ ਦੇ ਉੱਤੇ ਵੀ ਉਹਨਾਂ ਦੀਆਂ ਛਪਦੀਆਂ ਨੇ ਜਦੋਂ ਵੀ ਸੌ ਰੁਪਿਆ ਜਾਂ ਪੰਜ ਸੌ ਰੁਪਿਆ ਜਾਂ ਜੋ ਵੀ ਹੁੰਦਾ, ਉਹ ਜ਼ਬਾਨਾਂ ਨੇ, ਕੋਈ ਨੈਸ਼ਨਲ ਲੈਂਗੁਏਜ ਨਹੀਂ ਹੈ।
ਹੂੰ ਹੂੰ
ਹਾਂ, ਕੁਝ ਵਕਤ ਬਾਅਦ ਇਹਨਾਂ ਨੇ ਜਿਨ੍ਹਾਂ ਨੂੰ ਕਲਾਸਿਕ ਲੈਂਗੁਏਜ, ਕਿ ਜਿਹਦੇ ਪੰਦਰਾਂ ਸੌ ਸਾਲ ਜਾਂ ਦੋ ਹਜ਼ਾਰ ਪਹਿਲਾਂ ਜਿਹਨਾਂ ਦੀ ਆਪਣੀ ਸਕ੍ਰਿਪਟ ਹੈ, ਆਪਣਾ ਉਹਨਾਂ ਦਾ, ਉਹਨਾਂ ਨੂੰ ਛੇ ਜ਼ਬਾਨਾਂ ਐਸੀਆਂ ਨੇ ਜਿਨ੍ਹਾਂ ਨੂੰ ਕਲਾਸਿਕ ਲੈਂਗੁਏਜਿਸ ਦਾ ਦਰਜਾ ਦਿੱਤਾ ਹੋਇਆ ਹੈ, ਜਿਨ੍ਹਾਂ ਦੇ ਵਿੱਚ ਜ਼ਾਹਰ ਹੈ ਤਾਮਿਲ ਹੈ, ਤਾਮਿਲ ਸੰਸਕ੍ਰਿਤ ਤੋਂ ਵੀ ਪੁਰਾਣੀ ਹੈ, ਸੰਸਕ੍ਰਿਤ ਹੈ, ਮਲਿਆਲਮ ਹੈ, ਕਨਾਡਾ ਹੈ, ਤੇਲਗੂ ਹੈ, ਕੰਨੜ ਜਿਹਨੂੰ ਕਨਾਡਾ ਕਿਹਾ ਜਾਂਦਾ, ਔਰ ਮਲਿਆਲੀ ਹੈ, ਔਰ ਨਾਲ ਦੇ ਨਾਲ ਉੜੀਆ, ਜਿਹਨੂੰ ਜਿਹਨੂੰ ਉੜੀਸਾ ਸਟੇਟ ਕਿਹਾ ਜਾਂਦਾ ਸੀ, ਹੁਣ ਓਡੀਸ਼ਾ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਦਾ ਓਰੀਜਨਲ ਲਫ਼ਜ਼ ਜਿਹੜਾ ਓਡੀਸ਼ਾ ਸੀ, ਅੰਗਰੇਜ਼ਾਂ ਨੇ ਉਸ ਨੂੰ ਉਹ ਆਰ ਦੇ ਨਾਲ ਲਿਖਦੇ ਸੀ ਉਹਨਾਂ ਦੇ ਲਈ, ਔਰ ਉਹ ਫਿਰ ਉੜੀਸਾ ਉਹਨਾਂ ਨੇ ਬਣਾ ਦਿੱਤਾ।
ਹੂੰ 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 ਹੂੰ
ਔਰ ਇਹ ਧਿਆਨ ਰਹੇ ਵੀ ਇਹ ਉਹੀ ਉੜੀਸਾ ਹੈ ਜਿਸ ਦਾ ਪੁਰਾਣਾ ਨਾਂ ਕਲਿੰਗਾ ਸੀ, ਜਿਹਦੇ ਬਾਰੇ ਜਦੋਂ ਅਸੀਂ ਅਸ਼ੋਕ ਦਾ ਬੁੱਧ ਧਰਮ ਅਡਾਪਟ ਕਰਨ ਦੀ ਕਹਾਣੀ ਦੇਖਦੇ ਹਾਂ ਤਾਂ ਫਿਰ ਇਹ ਹੁੰਦਾ ਹੈ ਕਿ ਜੀ ਜਦੋਂ ਉਹਨੇ ਕਲਿੰਗਾ ਦੀ ਜੰਗ ਲੜੀ ਔਰ ਇੰਨਾ ਨੁਕਸਾਨ ਹੋਇਆ ਕਿ ਵੀ ਉਹਦਾ ਮਨ ਜਿਹੜਾ ਉਹ ਉਹ ਖੂਨ ਖਰਾਬਾ ਦੇਖ ਕੇ ਬਦਲ ਗਿਆ ਔਰ ਉਹਨੇ ਬੁੱਧ ਧਰਮ ਦਾ ਅਹਿੰਸਾ ਪਰਮੋ ਧਰਮਾ ਦਾ ਸਿਧਾਂਤ ਲਿਆ।
ਹੂੰ ਹੂੰ
ਔਰ ਮੁਗਲ ਪੀਰੀਅਡ ਦੇ ਵਿੱਚ ਇਹ ਤਿੰਨੋਂ ਹੀ ਬੰਗਾਲ, ਬਿਹਾਰ ਤੇ ਉੜੀਸਾ, ਇਹ ਬੰਗਾਲ ਸੂਬੇ ਦੇ ਵਿੱਚ ਹੀ ਆਉਂਦੇ। ਜਦੋਂ ਹੁੰਦਾ ਸੀ ਜੀ ਅਲਾਊਦੀਨ ਖਿਲਜੀ ਨੇ ਆ ਕੇ ਬੰਗਾਲ ਫਤਹ ਕਰ ਲਿਆ ਜਾਂ ਬਖਤਾਵਰ ਖਿਲਜੀ ਨੇ, ਉਦੋਂ ਬੰਗਾਲ ਦਾ ਮਤਲਬ ਸੀ ਕਿ ਬਿਹਾਰ ਔਰ ਉੜੀਸਾ ਵੀ ਉਹਦਾ ਹਿੱਸਾ ਹੀ ਹੁੰਦੇ ਸੀ। ਔਰ ਉੜੀਸਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰਾਈਬਲ ਲੋਕ ਨੇ, ਦਲਿਤ ਨੇ, ਉਹਨਾਂ ਦੀ ਆਪਣੀ ਸਿਵਲਾਈਜੇਸ਼ਨ ਹੈ। ਔਰ ਮੈਨੂੰ ਨਹੀਂ ਸੀ ਪਤਾ, ਕਿਉਂਕਿ ਸਾਡੇ ਵੀਰ ਕੁਲਦੀਪ ਸਿੰਘ ਜਿਹੜੇ ਨੇ ਉਹਨਾਂ ਉਹ ਭੁਵਨੇਸ਼ਵਰ ਔਰ ਉੱਥੇ ਹੀ ਪੜ੍ਹੇ ਨੇ ਔਰ ਉਹਨਾਂ ਦੇ ਪੇਰੈਂਟਸ ਵੀ ਸੰਤਾਲੀ ਤੋਂ ਬਾਅਦ ਉੱਥੇ ਸੈਟਲ ਹੋਏ ਜਾ ਕੇ ਪਹਿਲਾਂ।
ਹੂੰ
ਸੋ ਉਹ ਦੱਸ ਰਹੇ ਸੀ ਕਿ ਬਈ ਮੈਨੂੰ ਇਹ ਲੱਗਦਾ ਸੀ ਵੀ ਜਿਵੇਂ ਗੁਜਰਾਤੀ, ਮਰਾਠੀ ਔਰ ਇਹ ਸਾਰੀਆਂ ਬੋਲੀਆਂ ਜਿੰਨੀਆਂ ਨੇ, ਇਹਨਾਂ ਦੀ ਸਕ੍ਰਿਪਟ ਕ ਖ ਹੈ, ਦੇਵਨਾਗਰੀ ਹੈ।
ਹੂੰ
ਇਹ ਤਾਂ ਮੈਨੂੰ ਪਤਾ ਹੈ ਵੀ ਤਾਮਿਲ ਜਾਂ ਉਹਨਾਂ ਜ਼ਬਾਨਾਂ ਦੀ ਆਪਣੀ ਲਿਪੀ ਹੈ। ਉਹਨਾਂ ਨੇ ਕਿਹਾ ਨਹੀਂ, ਉੜੀਸਾ ਦੀ ਵੀ ਆਪਣੀ ਲਿਪੀ ਹੈ। ਔਰ ਇਸ ਲਈ ਜਦੋਂ ਮੈਂ ਦੇਖਿਆ ਵੀ ਜਿਹੜੀਆਂ ਛੇ ਜ਼ਬਾਨਾਂ ਉਹਨਾਂ ਨੇ ਕਲਾਸਿਕ ਲੈਂਗੁਏਜਸ ਮੰਨੀਆਂ ਹੋਈਆਂ ਨੇ, ਉਹਨਾਂ 'ਚ ਜਿਹੜੀ ਹੈ ਉੜੀਆ ਜ਼ਬਾਨ ਵੀ ਹੈ।
ਹੂੰ
ਸੋ ਇਹ ਪਾਰਟ ਤਾਂ ਹੈ ਕਿ ਛੇ ਜ਼ਬਾਨਾਂ ਨੂੰ ਉਹਨਾਂ ਨੇ ਆਲਰੇਡੀ ਕਲਾਸਿਕ ਲੈਂਗੁਏਜ ਦਾ ਦਰਜਾ ਦਿੱਤਾ ਹੈ। ਸੋ ਇਹ ਇਸ ਮਿੱਥ ਨੂੰ ਵੀ ਤੋੜਦਾ ਹੈ ਕਿ ਜੀ ਭਾਰਤ ਦੀਆਂ ਸਾਰੀਆਂ ਜ਼ੁਬਾਨਾਂ ਜਿਹੜੀਆਂ ਉਹਨਾਂ ਦੀ ਮਾਂ ਸੰਸਕ੍ਰਿਤ ਹੈ, ਸੰਸਕ੍ਰਿਤ ਚੋਂ ਨਿਕਲੀਆਂ।
ਹੂੰ
ਗੱਲ ਬਿਲਕੁਲ ਗਲਤ ਹੈ। ਸਾਊਥ ਦੀਆਂ ਜ਼ੁਬਾਨਾਂ ਬਾਰੇ ਤਾਂ ਪਹਿਲਾਂ ਹੀ ਗਲਤ ਸੀ, ਕਿਉਂਕਿ ਉਹਨਾਂ ਦੀ ਆਪਣੀ ਸਕ੍ਰਿਪਟ ਹੈ ਔਰ ਉਹ ਸੰਸਕ੍ਰਿਤ ਤੋਂ ਵੀ ਮੱਚ ਪਹਿਲਾਂ ਓਰੀਜਨਲ ਡਰੈਵਿਡਨ ਲੋਕ ਜਿਹੜੇ ਨੇ ਉਹਨਾਂ ਦੀਆਂ ਬੋਲੀਆਂ ਨੇ। ਪਰ ਉੜੀਸਾ ਵੀ ਜਿਹੜਾ ਹੈ, ਵੈਸਟਰਨ ਇੰਡੀਆ ਜਿਹਨੂੰ ਤੁਸੀਂ ਕਹੋਗੇ, ਉਹ ਵੀ ਇਹਨਾਂ ਤੋਂ ਮੁਕਤ ਹੈ।
ਜੀ।
ਹੁਣ ਇਸੇ ਤਰ੍ਹਾਂ ਪੰਜਾਬੀ ਜ਼ਬਾਨ ਬਿਲਕੁਲ, ਹਾਲਾਂ ਇਹ ਪਤਾ ਨਹੀਂ ਕਿਉਂ ਕਦੇ ਕਿਸੇ ਨੇ ਇਹ ਮੰਗ ਨਹੀਂ ਕੀਤੀ ਵੀ ਪੰਜਾਬੀ ਨੂੰ ਵੀ ਕਿਉਂ ਨਹੀਂ ਤੁਸੀਂ ਕਲਾਸਿਕ, ਸਾਡੀ ਆਪਣੀ ਸਕ੍ਰਿਪਟ ਹੈ ਔਰ ਪੰਜਾਬੀ ਦਾ ਬੇਸ ਇਕੱਲਾ ਇਹੀ ਨਹੀਂ। ਹਾਲਾਂ ਅਸੀਂ ਬਾਬਾ ਫਰੀਦ ਨੂੰ ਬਹੁਤ ਵਾਰ ਪਹਿਲਾ ਪੋਇਟ ਕਹਿ ਕੇ ਬਾਰ੍ਹਵੀਂ ਸਦੀ ਨਾਲ ਜੋੜਦੇ ਹਾਂ। ਉਸ ਤੋਂ ਪਹਿਲਾਂ ਦਾ ਜਦੋਂ ਈਵਨ ਜੋਗ ਮਤ ਔਰ ਦੂਸਰਾ ਸੀ, ਉਦੋਂ ਦੀਆਂ ਜਿਹੜੀਆਂ ਨੇ ਲਿਖਤਾਂ ਵੀ ਪੰਜਾਬੀ ਸਕ੍ਰਿਪਟ ਦੇ ਵਿੱਚ, ਜਿਹਨੂੰ ਗੁਰਮੁਖੀ ਨੂੰ ਸਿੱਖ ਗੁਰੂਆਂ ਦੇ ਨਾਲ ਜੋੜ ਦਿੱਤਾ ਗਿਆ। ਹਾਲਾਂ ਇਸ ਦੀ ਆਪਣੀ ਭਾਵੇਂ ਉਹ ਬ੍ਰਾਹਮੀ ਲਿਪੀ ਦੇ ਵਿੱਚ ਲਿਖੀ ਜਾਂਦੀ ਸੀ ਜਾਂ ਪ੍ਰਾਕ੍ਰਿਤ ਸੀ ਡਾਇਲੈਕਟ।
ਹੂੰ
ਲੇਕਿਨ ਮੈਂ ਇਸ ਖਬਰ ਨੂੰ ਇਸ ਲਈ ਡਿਸਕਸ ਕਰ ਰਿਹਾ ਕਿ ਭਾਵੇਂ ਇਹ ਛੇ ਜ਼ਬਾਨਾਂ ਜਿਹੜੀਆਂ ਨੇ ਉਹ ਕਲਾਸਿਕ ਲੈਂਗੁਏਜਸ ਨੇ, ਹੁਣ ਕਾਂਗਰਸ ਦਾ ਜਨਰਲ ਸੈਕਟਰੀ ਮਿਸਟਰ ਰਮੇਸ਼ ਜਿਹੜਾ ਉਹਦਾ ਇਹ ਬਿਆਨ ਹੈ, ਉਹਦਾ ਪੂਰਾ ਜੈ ਰਾਮ ਰਮੇਸ਼ ਉਹਦਾ ਪੂਰਾ ਨਾਂ ਹੈ, ਔਰ ਇਹ ਖਬਰ ਉਹਨਾਂ ਦੀ ਦਾ ਹਿੰਦੂ ਬਿਊਰੋ ਦੀ ਨੇ ਲਾਈ ਹੈ, "Centre providing handsome funding only for Sanskrit."
ਹੂੰ ਹੂੰ
ਹੁਣ ਜੇ ਤੁਸੀਂ ਓਨਲੀ ਫਾਰ ਸੰਸਕ੍ਰਿਤ ਦੇਖਦੇ ਹੋ, ਜੇ ਤੁਸੀਂ ਪਿਛਲੀ ਮਰਦਮਸ਼ੁਮਾਰੀ, ਜਿਸ ਤੋਂ ਬਾਅਦ ਇਹਨਾਂ ਨੇ ਕਰਵਾਈ ਨਹੀਂ ਕਿਉਂਕਿ ਬਹੁਤ ਸਾਰਾ ਡਾਟਾ ਇਹਨਾਂ ਦਾ ਡਿਫਰੈਂਟ ਹੋਏਗਾ ਜਿਵੇਂ ਇਹ ਪ੍ਰੋਪੇਗੇਟ ਕਰਦੇ ਨੇ, ਦੋ ਹਜ਼ਾਰ ਗਿਆਰਾਂ ਦੇ ਵਿੱਚ ਜੇ ਮੈਂ ਗਲਤ ਨਾ ਹੋਵਾਂ ਤੇ ਸਾਰੇ ਭਾਰਤ ਦੀ ਮਰਦਮਸ਼ੁਮਾਰੀ ਦੇ ਵਿੱਚ ਸੰਸਕ੍ਰਿਤ ਬੋਲਣ ਵਾਲੇ ਲੋਕਾਂ ਦੀ ਗਿਣਤੀ ਸ਼ਾਇਦ ਸੱਤਰ ਹਜ਼ਾਰ ਸੀ ਕੁੱਲ।
ਹੂੰ ਹੂੰ
ਇਹ ਵੀ ਸ਼ਾਇਦ ਜ਼ਿਆਦਾ ਹੈ, ਮੈਨੂੰ ਐਗਜ਼ੈਕਟ ਫਿਗਰ ਮੇਰੇ ਇਸ ਤੋਂ ਵੀ ਸ਼ਾਇਦ ਘੱਟ ਸੀ।
ਜੀ।
ਹੁਣ ਸੱਤਰ ਹਜ਼ਾਰ, ਇੱਕ ਬਿਲੀਅਨ ਪੰਜ ਸੌ ਮਿਲੀਅਨ ਲੋਕਾਂ 'ਚ ਸੱਤਰ ਹਜ਼ਾਰ ਲੋਕਾਂ ਦੀ ਜ਼ਬਾਨ ਨੂੰ ਤੇ ਧੜਾ ਧੜ ਧਨ ਦਿੱਤਾ ਜਾ ਰਿਹਾ, ਹਰ ਚੀਜ਼ ਦਾ ਸੰਸਕ੍ਰਿਤ ਅਨੁਵਾਦ, ਸੰਸਕ੍ਰਿਤ ਨੂੰ ਪ੍ਰਮੋਟ ਕਰਨਾ।
ਹੂੰ
ਔਰ ਇਹ ਮਿਸਟਰ ਜੈਰਾਮ ਰਮੇਸ਼ ਕਹਿ ਰਹੇ ਨੇ, The so far the center has supported only Sanskrit handsomely. That is fine. But what about the other classical Indian languages which are not merely regional but are national languages as well?
ਹੂੰ
ਕਿ ਕਲਾਸਿਕ ਨੇ, ਨੈਸ਼ਨਲ ਲੈਂਗੁਏਜਸ ਸਾਰੀਆਂ ਹੀ ਨੈਸ਼ਨਲ, ਪੰਜਾਬੀ ਵੀ ਨੈਸ਼ਨਲ ਲੈਂਗੁਏਜ ਹੈ, ਪਰ ਪੰਜਾਬੀ ਨੂੰ ਪੰਜਾਬ 'ਚ ਕਿਵੇਂ ਕਿਲ ਕੀਤਾ ਜਾ ਰਿਹਾ ਹੈ?
ਨੈਸ਼ਨਲ ਲੈਵਲ ਤੇ ਤਾਂ ਉਹਨੂੰ ਕੀ ਚੁੱਕਣਾ, ਤੁਸੀਂ ਪੰਜਾਬ ਦਾ ਹਾਲ ਦੇਖੋ। ਈਵਨ ਜਿਹੜੀਆਂ ਕਿਤੇ ਸੜਕਾਂ ਜਾਂ ਦੂਜਿਆਂ ਦੇ ਨਾਂ ਹਿੰਦੀ ਦੇ ਨਾਲ ਪੰਜਾਬੀ 'ਚ ਵੀ ਲਿਖੇ ਹੁੰਦੇ ਨੇ, ਨੱਬੇ ਪਰਸੈਂਟ ਗਲਤ, ਉਹ ਬਿਲਕੁਲ ਹਿੰਦੀਆਈਜ਼ਡ ਕੀਤੇ ਹੁੰਦੇ ਨੇ।
ਹੂੰ ਬਿਲਕੁਲ। ਹੂੰ
ਸੋ ਅਸੀਂ ਇਹ ਸਮਝਦੇ ਹਾਂ ਵੀ ਇਹ ਇਸ਼ੂ ਨੇ ਜਿਨ੍ਹਾਂ ਦੇ ਉੱਤੇ ਸਾਡਾ ਫੋਕਸ ਹੋਣਾ ਚਾਹੀਦਾ ਹੈ ਕਿ ਵੀ ਕਿਵੇਂ ਸਿਸਟਮੈਟੀਕਲ ਤਰੀਕੇ ਨਾਲ ਸੱਤਰ ਹਜ਼ਾਰ ਲੋਕਾਂ ਦੀ ਬੋਲੀ ਨੂੰ ਇੱਕ ਬਿਲੀਅਨ ਪੰਜ ਸੌ ਮਿਲੀਅਨ ਲੋਕਾਂ ਦੇ ਉੱਤੇ ਜਿਹੜਾ ਥੋਪਿਆ ਜਾ ਰਿਹਾ, ਔਰ ਕਿਵੇਂ ਜਿਹੜੀਆਂ ਬਾਕੀ ਖੇਤਰੀ ਜ਼ਬਾਨਾਂ ਨੇ ਉਹਨਾਂ ਦਾ ਤਾਂ ਜੋ ਹਾਲ ਕਰ ਰਹੇ ਨੇ ਉਹ ਕਰ ਹੀ ਰਹੇ ਨੇ, ਪਰ ਜਿਨ੍ਹਾਂ ਨੂੰ ਕਲਾਸਿਕ ਲੈਂਗੁਏਜ ਲੈਂਗੁਏਜਸ ਵੀ ਐਲਾਨਿਆ ਹੋਇਆ ਉਹਨਾਂ ਦੇ ਲਈ ਇੱਕ ਪੈਸਾ ਨਹੀਂ ਹੈ, ਔਰ ਧੜਾ ਧੜ ਜਿਹੜੇ ਸੈਂਟਰ ਫੰਡ ਨੇ ਉਹ ਸੰਸਕ੍ਰਿਤ ਦੀ ਪ੍ਰਮੋਸ਼ਨ ਲਈ ਖਰਚੇ ਜਾ ਰਹੇ ਨੇ।
ਹਾਲ ਕੀਤਾ। ਹੂੰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਹੁਣ ਆਪਾਂ ਆਪਣੇ ਵਿਊਅਰ ਜਿਹੜੇ ਮੈਸੇਜ ਨੇ ਉਹ ਲੈ ਜਾ ਰਹੇ ਹਾਂ। ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਸੋ ਮਾਲ ਜੀ ਨੇ ਪਹਿਲੇ ਸਾਡੇ ਜਿਹੜੇ ਵਿਊਅਰਸ ਨੇ ਉਹ ਸਾਨੂੰ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨਮੀ ਕਲਿੱਪ ਸਾਨੂੰ ਦੋਨਾਂ ਨੂੰ ਫਤਿਹ ਬੁਲਾਉਂਦੇ ਨੇ ਔਰ ਇੰਦਰਜੀਤ ਸਿੰਘ ਸੰਧੂ ਜੀ ਵੀ ਸਾਨੂੰ ਫਤਿਹ ਬੁਲਾਉਂਦੇ ਨੇ, ਦਵਿੰਦਰ ਸੰਧੂ ਜੀ ਵੀ, ਔਰ ਇਸੇ ਤਰ੍ਹਾਂ ਮੋਹਨ ਬੋਇਲ ਜਿਹੜੇ ਨੇ ਉਹ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ।
ਫਤਿਹ।
ਰਾਜਵਿੰਦਰ ਜੀ ਵੀ ਸਾਨੂੰ ਫਤਿਹ ਬੁਲਾਉਂਦੇ ਨੇ। ਹਰਮਨ ਪਨੂ ਜੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਜੱਜ ਸ਼ੇਰਗਿੱਲ ਸਿੰਘ ਜੀ ਵੀ ਸਾਨੂੰ ਫਤਿਹ ਬੁਲਾਉਂਦੇ ਨੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਜਾਵੇਦ ਬਾਬਰ ਵੋਇਸ ਕਹਿੰਦੇ ਨੇ, ਹਾਂਜੀ ਹਾਂਜੀ, ਡਾਕਟਰ ਫੇਸਬੁੱਕ ਪਰ ਆਪ ਕਾ ਪ੍ਰੋਗਰਾਮ ਨਹੀਂ ਆ ਰਹਾ, ਉਹ ਬਲੌਕ ਕੀਤੀ ਹੋਈ ਹੈ ਜੀ।
ਵਲੌਗਸ। ਹਾਂ ਜਾਵੇਦ ਸਾਹਿਬ, ਇਹ ਕਾਫੀ ਦੇਰ ਤੋਂ ਹੀ, ਹੁਣ ਤਾਂ ਮਹੀਨੇ ਹੀ ਹੋ ਗਏ ਨੇ ਬਲੌਕ ਹੈ ਇਸੇ ਲਈ, ਔਰ ਈਵਨ ਸਾਡੇ YouTube channel ਦੇ ਉੱਤੇ ਵੀ ਫਾਇਰਵਾਲ ਲਾਈ ਹੋਈ ਹੈ, ਜਿਸ ਲਈ ਬਹੁਤੀ ਆਊਟਰੀਚ ਨਹੀਂ ਹੈ। ਅਸੀਂ ਰੋਜ਼ਾਨਾ ਅਪੀਲ ਕਰਦੇ ਹਾਂ ਕਿ ਵੀ ਤੁਸੀਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਤਾਂ ਕਿ ਫਾਇਰਵਾਲ ਦੀ ਜਿਹੜੀ ਰੁਕਾਵਟ ਹੈ ਇਹਦੇ ਬਾਵਜੂਦ ਵੱਧ ਤੋਂ ਵੱਧ ਲੋਕਾਂ ਤੱਕ ਇਹ ਮੈਸੇਜ ਪਹੁੰਚ ਸਕੇ।
ਜੀ। ਦਵਿੰਦਰ ਸੰਧੂ ਜੀ ਵੀ ਔਰ ਇਸੇ ਤਰ੍ਹਾਂ ਰਵਿੰਦਰ ਸਿੰਘ ਜੀ ਵੀ ਸਾਨੂੰ ਇਹ ਸਭ ਫਤਿਹ ਬੁਲਾਉਂਦੇ ਨੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਕਹਿੰਦੇ ਨਿਊਜ਼ੀਲੈਂਡ ਤੋਂ ਇਹ ਸਾਨੂੰ ਦੇਖ ਰਹੇ ਰਵਿੰਦਰ ਸਿੰਘ ਜੀ ਔਰ ਕਹਿੰਦੇ ਨੇ ਕਿ ਡਾਕਟਰ ਸਾਹਿਬ, ਦੋ ਹਜ਼ਾਰ ਬਾਰਾਂ ਤੋਂ ਤੁਹਾਡਾ ਪ੍ਰੋਗਰਾਮ ਸੁਣ ਰਹੇ ਹਾਂ, ਉਦੋਂ ਮੈਂ ਖਾਲਸਾ ਰੇਡੀਓ ਰਾਹੀਂ ਖਾਲਸਾ ਦੀ ਗੱਲ ਅੱਗੇ ਤੋਰਨ ਦੀ ਕੋਸ਼ਿਸ਼ ਕੀਤੀ, ਨਿਊਜ਼ੀਲੈਂਡ ਖਾਲਸਾ ਰੈਫਰੈਂਡਮ ਸੂਨ। ਔਰ
ਬਹੁਤ ਸ਼ੁਕਰੀਆ ਵੀਰ ਰਵਿੰਦਰ ਸਿੰਘ ਜੀ। ਅਸੀਂ ਵੀ ਉਡੀਕਦੇ ਹੁੰਦੇ ਹਾਂ। ਨਿਊਜ਼ੀਲੈਂਡ ਇੱਕ ਸਟੇਜ ਤੇ ਕਾਫੀ ਐਕਟੀਵਿਟੀ ਉੱਨੀ ਸੌ ਨੱਬਿਆਂ 'ਚ ਹੁੰਦੀ ਸੀ, ਲੇਕਿਨ ਆਲ ਆਫ ਏ ਸਡਨ ਕੋਈ ਬਹੁਤੀ ਉੱਥੋਂ ਜਿਹੜੀ ਹੈ ਖਬਰ ਨਹੀਂ ਨਿਕਲਦੀ ਹੈ।
ਅੱਛਾ
ਚੰਗੀ ਗੱਲ ਹੋਏਗੀ ਕਿ ਤੁਸੀਂ ਸਾਨੂੰ ਇਨਫੋਰਮ ਵੀ ਰੱਖੋ ਜੇ ਉੱਥੇ ਜਿਹੜੀਆਂ ਪੰਥਕ ਐਕਟੀਵਿਟੀਜ਼ ਹੁੰਦੀਆਂ ਨੇ। ਇਹ ਤੁਹਾਡਾ ਪਲੇਟਫਾਰਮ ਹੈ, ਅਸੀਂ ਸਭ ਨੂੰ ਐਨਕਰੇਜ ਕਰਦੇ ਹਾਂ, ਔਰ ਖਾਸ ਤੌਰ ਤੇ ਜਿਹੜੇ ਕੌਮੀ ਘਰ ਖਾਲਿਸਤਾਨ ਦੇ ਲਈ ਯਤਨਸ਼ੀਲ ਨੇ।
ਬਿਲਕੁਲ ਬਿਲਕੁਲ। ਔਰ ਧਰਮ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ, ਜਸਕੀਰਤ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ, ਚੜ੍ਹਦੀ ਕਲਾ ਕਹਿੰਦੇ ਨੇ ਸਾਨੂੰ ਦੋਨਾਂ ਨੂੰ। ਔਰ ਹਰਦੀਪ ਸਿੰਘ ਜੀ ਵੀ ਖਾਲਸਾ ਜ਼ਿੰਦਾਬਾਦ, ਔਰ ਅਮਰਜੀਤ ਸੈਣੀ ਜੀ ਵੀ ਫਤਿਹ ਬੁਲਾਉਂਦੇ ਨੇ, ਹਰਦੀਪ ਸਿੰਘ ਜੀ, ਬਲਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ, ਫਿਰ ਇਸੇ ਤਰ੍ਹਾਂ ਗੁਰਪਾਲ।
ਮੇਰਾ ਖਿਆਲ ਹੈ ਮੈਂ ਦੇਖਿਆ ਸਾਰੇ ਹੀ ਆਲਮੋਸਟ ਫਤਿਹ ਦੇ ਮੈਸੇਜ।
ਹਾਂਜੀ, ਫਤਿਹ ਦੇ ਮੈਸੇਜ ਨੇ।
ਤੁਸੀਂ ਇੱਕ ਵਾਰੀ ਨਾਂ ਸਾਰਿਆਂ ਦੇ ਪੜ੍ਹ ਦਿਓ ਤੇ ਫਤਿਹ ਅਸੀਂ।
ਹਾਂਜੀ ਹਾਂਜੀ, ਕੁਲਦੀਪ ਕੌਰ ਜੀ, all about truth and Sikhism ਜੀ, ਫਿਰ ਇਸੇ ਤਰ੍ਹਾਂ ਜਤਿੰਦਰ ਸਿੰਘ ਜੀ, ਗੁਰਦੇਵ ਸਿੰਘ ਜੀ, ਫਿਰ ਸਾਨੂੰ ਇਹ ਸਭ ਫਤਿਹ ਬੁਲਾਉਂਦੇ ਨੇ। ਔਰ ਕਰੂਲਾ ਪਤਾ ਨਹੀਂ ਇੰਦਰੋ
ਚਲੋ, ਹੁਣ ਮੈਂ ਤੁਹਾਡੇ ਥਾਂ ਥੋੜਾ ਫਾਸਟ ਕਰ ਦਿੰਦਾ। ਬੀਬੀ ਸੁਰਿੰਦਰ ਕੌਰ, ਐਮ ਕੌਰ ਸਿੰਘ ਗਰਚਾ, ਬਲਹਾਰ ਸਿੰਘ ਕੰਗ, ਧਰਮ ਸਿੰਘ, ਗੁਰਜਰ ਸਿੰਘ ਸਾਹਿਬ ਦਾ, ਪਰਵਿੰਦਰ ਸਿੰਘ, ਅਸੀਂ ਬੀਬੀ ਬਲਜੀਤ ਕੌਰ, ਅਸੀਂ ਸਭ ਨੂੰ ਸਾਂਝੇ ਤੌਰ ਤੇ ਫਤਿਹ ਅਰਜ਼ ਕਰਦੇ ਹਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਵਿੰਦਰ ਸਿੰਘ ਜੀ ਫਤਿਹ ਬੁਲਾ ਕੇ ਕਹਿੰਦੇ ਨੇ ਕਿ ਸੋਵਰਨਿਟੀ ਇਹ ਸਾਡਾ ਹੱਕ ਹੈ ਤੇ ਪੰਜਾਬ ਇਸ ਲਈ ਜੂਝ ਰਿਹਾ, ਸਾਨੂੰ ਸਾਡੀ ਫਰੀਡਮ ਜਿਹੜੀ ਇਹ ਚਾਹੀਦੀ ਹੈ, ਤਾਂ ਇਹ ਸਾਡੇ ਨਾਲ ਇਸੇ ਤਰ੍ਹਾਂ ਜਿਹੜੇ ਘਾਣ ਕਰਦੇ ਰਹਿਣਗੇ। There is no democracy here. So ਹਾਂਜੀ, ਪ੍ਰਭਜੋਤ ਸਿੱਧੂ ਜੀ ਵੀ ਕਹਿੰਦੇ, ਡਾਕਟਰ ਸਾਹਿਬ, ਤੁਸੀਂ ਨਿਊ News ਬ੍ਰੌਡਕਾਸਟ ਕਰਦੇ ਹੋ, ਵਾਹਿਗੁਰੂ ਚੜ੍ਹਦੀ ਕਲਾ ਰੱਖਣ। ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਆਪਣੇ ਵਿਊਜ਼ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਕੇ ਦਿਓ। ਦੇਖਦੇ ਰਹੋ T V eighty four. ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।